ਘਰ ਤਾਂ ਸਵਾਰ ਲਏ, ਘਰ ਧੋ ਲਏ, ਲੜੀਆਂ ਵੀ ਲਾ ਲਈਆਂ, ਗਲੀ 'ਚ ਤਾਂ ਲక్ష్ਮੀ ਮਾਤਾ ਨੂੰ ਪੈਰ ਧਰਨ ਨੂੰ ਥਾਂ ਨਹੀਂ। ਅਸੀਂ ਕਿਹੜਾ ਜੁਰਮ ਕੀਤਾ ਜਿਹੜਾ ਅਸੀਂ ਐਦਾਂ ਨਰਕ ਭਰੀ ਜ਼ਿੰਦਗੀ ਜੀ ਰਹੇ ਹਾਂ? ਇਹਨਾਂ ਨੂੰ ਹੁਣ ਦੀਵਾਲੀ ਦਾ ਤਿਉਹਾਰ ਸੀ, ਪਤਾ ਹੈ, ਪਰ ਅੱਜ ਆਏ ਹੈ, ਉਹ ਇੱਕ ਦੋ ਢੱਕਣ ਜੇ ਚੱਕ ਕੇ ਤਾਂ ਭਰਿਆ ਪਿਆ ਜੀ, ਇਹ ਤਾਂ ਐਂ ਹੋਇਆ ਪਿਆ, ਸ਼ਹਿਰ 'ਚ ਕਿਤੇ ਪਾਣੀ ਦੀ ਬੂੰਦ ਨਹੀਂ। ਦੀਵਾਲੀ ਦਾ ਤਿਉਹਾਰ ਸੀ, ਕੀ ਸਾਡੇ ਲੋਕਾਂ ਦੀਆਂ ਭਾਵਨਾਵਾਂ, ਕੀ ਸਾਡੇ ਲੋਕਾਂ ਦੀਆਂ ਰਸਮ ਰਿਵਾਜਾਂ ਆਪਦੀਆਂ, ਜਿਹੜੇ ਦੇਵੀ ਦੇਵਤਿਆਂ ਦਾ ਪੂਜਨ ਕਰਨਾ ਜਾਂ ਗੁਰੂ ਮਹਾਰਾਜ ਨੂੰ ਨਮਸਕਾਰੀ ਕਰਨੀ ਹੈ, ਉਹ ਸਾਡੇ ਲਈ ਕੋਈ ਵੈਲਿਊ ਨਹੀਂ। ਮੈਂ ਤੁਹਾਨੂੰ ਦਿਖਾਉਣਾ, ਮੇਰੇ ਵਾਰਡ ਦੇ ਵਿੱਚ ਵੱਡੇ ਵੱਡੇ ਗੰਦਗੀ ਦੇ ਢੇਰ ਤੇ ਢੇਰ ਆ, ਉਹ ਵੀ ਆਪਣੇ ਆਪ ਮੈਨੂੰ ਲੱਗਦਾ ਵੀ ਉਹਨਾਂ ਨੂੰ ਆਪਣੇ ਆਪ ਤੇ ਸ਼ਰਮ ਆਉਣ ਲੱਗ ਜਾਂਦੀ ਵੀ ਯਾਰ ਸਾਡੀ ਇੰਨੀ ਵੈਲਿਊ ਵੀ ਨਹੀਂ ਵੀ ਸਾਨੂੰ ਹੁਣ ਚੱਕ ਤਾਂ ਲਓ। ਜਦੋਂ ਸਾਡੇ ਘਰੇ ਮਹੱਲੇ 'ਚ ਕੋਈ ਮੌਤ ਹੁੰਦੀ ਹੈ ਨਾ ਜੀ, ਜਿਹੜੇ ਦਿਨ ਮੌਤ ਹੋ ਜਾਂਦੀ ਹੈ, ਉਹਦੇ ਭਾਵੇਂ ਇਹ ਟਰਾਲੀ ਜੀ ਲੈ ਆਉਣ ਕੂੜਾ ਚੱਕਣ, ਮੈਂ ਉਹਦੇ ਇਹਨਾਂ ਨੂੰ ਐ ਕਹਿਣਾ ਹੁੰਦਾ, ਉਹ ਯਾਰ ਸਾਡੇ ਮਹੱਲੇ 'ਚੋਂ ਕੋਈ ਮਰਨਾ ਪਊਗਾ ਸਾਨੂੰ, ਫੇਰ ਟਰਾਲੀ ਆਊ।
ਤੁਸੀਂ ਜੁੜੇ ਹੋ SACH DI PADTAL ਦੇ ਨਾਲ, ਮੈਂ ਅਵਤਾਰ ਸਿੰਘ ਜੀ ਤਾਰਾ। ਅਸੀਂ ਜੈਤੋ ਦੇ ਅੰਬੇਦਕਰ ਨਗਰ ਦੇ ਵਿੱਚ ਖੜੇ ਹਾਂ, ਗਲੀ ਨੰਬਰ 4 ਦੇ ਵਿੱਚ। ਇੱਥੇ ਗਰੀਬ ਲੋਕ ਰਹਿੰਦੇ ਨੇ। ਗਰੀਬ ਲੋਕਾਂ ਦੀ ਕਹਿੰਦੇ ਨੇ ਕਹਾਵਤ ਹੈ ਕਿ ਵੋਟਾਂ ਵੇਲਾ ਪਹਿਲਾਂ ਇਹਨਾਂ ਦੀਆਂ ਸ਼ਕਲਾਂ ਦੀਂਦੀਆਂ ਤੇ ਉਦੋਂ ਬਾਅਦ ਇਹਨੇ ਨਾ ਤਾਂ ਸ਼ਕਲਾਂ ਵੇਖੀਆਂ ਕਿਸੇ ਨੇ ਤੇ ਨਾ ਇਹਨਾਂ ਦੇ ਘਰ ਵੇਖੇ ਆ ਤੇ ਨਾ ਇਹਨਾਂ ਦੀਆਂ ਗਲੀਆਂ ਵੇਖੀਆਂ। ਇਹ ਕੈਮਰਾਮੈਨ ਨੂੰ ਕਹਿਣਾ ਇੱਕ ਵਾਰੀ ਦਿਖਾ ਦੇ, ਇੱਧਰਲੇ ਪਾਸੇ ਵੇਖੋ ਕੋਈ ਹਾਲ ਹੈ। ਦੀਵਾਲੀ ਦਾ ਤਿਉਹਾਰ ਆ ਗਿਆ, ਉੱਤੇ ਵੇਖੋ ਜੇ ਆ ਸਾਡੇ ਵੱਡੇ ਲੋਕਾਂ ਦੇ ਘਰਾਂ 'ਚ ਇਹ ਚਿੱਕੜ ਹੁੰਦਾ ਨਾ, ਅੱਜ ਨੂੰ ਇਹ ਚਿੱਕੜ ਰਹਿਣਾ ਨਹੀਂ ਸੀ, ਇਹ ਪਾਣੀ ਰਹਿਣਾ ਨਹੀਂ ਸੀ, ਸੁੱਕ ਜਾਣਾ ਸੀ ਹੁਣ ਨੂੰ। ਇਹ ਗਰੀਬ ਲੋਕ ਆ, ਇਹਨਾਂ ਦੀ ਪਹੁੰਚ ਨਹੀਂ ਹੁੰਦੀ ਵਿਚਾਰਿਆਂ ਦੀ। ਨਾ ਤਾਂ ਇਹਨਾਂ ਕੋਈ ਅਫਸਰ ਸੁਣਦਾ, ਨਾ ਕੋਈ ਪ੍ਰਸ਼ਾਸਨ ਸੁਣਦਾ, ਨਾ ਕੋਈ ਸਰਕਾਰ ਸੁਣਦੀ ਆ। ਸਰਕਾਰ ਨੂੰ ਉਦੋਂ ਇਹਨਾਂ ਲੋਕਾਂ ਦੇ ਚਿਹਰੇ ਤੇ ਮੂੰਹ ਦਿਸ ਜਾਂਦੇ ਨੇ। ਸਾਡੇ ਨਾਲ ਡਾਕਟਰ ਬਲਵਿੰਦਰ ਸਿੰਘ ਜੀ ਐਮਸੀ ਸਾਡੇ ਨਾਲ ਨੇ, ਪੂਰੀ ਜਾਣਕਾਰੀ ਲਵਾਂਗੇ। ਡਾਕਟਰ ਸਾਹਿਬ, ਜਿਹੜਾ ਇਹ ਪਾਣੀ ਹੈ ਇਹ ਕਦੋਂ ਤੋਂ ਤੁਹਾਡੇ ਮਹੱਲੇ ਦੇ ਵਿੱਚ ਫਿਰਦਾ ਇਹ?
ਇਹ ਜਦੋਂ ਤੋਂ ਸੀਵਰੇਜ ਪਿਆ ਜੀ, ਜਦੋਂ ਤੋਂ ਸੀਵਰੇਜ ਪਿਆ, ਮਹੀਨਾ ਪਾਣੀ ਬਾਹਰ ਇੱਕ ਦਿਨ ਅੰਦਰ, ਮਹੀਨਾ ਪਾਣੀ ਬਾਹਰ ਇੱਕ ਦਿਨ ਅੰਦਰ। ਔਰ ਮੈਨੂੰ ਅੱਜ ਮਜਬੂਰਨ ਮਤਲਬ ਤੁਹਾਨੂੰ ਬੁਲਾਉਣਾ ਪਿਆ, ਕਿਉਂਕਿ ਦੇਖੋ ਇਹ ਸਾਰੇ ਮਹੱਲਾ ਵਾਸੀ ਆ, ਮੇਰੇ ਭੈਣ ਭਰਾ, ਮੇਰੇ ਪਰਿਵਾਰ ਹੈ, ਇਹਨਾਂ ਦਾ ਮੈਂ ਨੁਮਾਇੰਦਾ ਐਮਸੀ ਹਾਂ। ਇਹ ਮੈਨੂੰ ਬਾਰ-ਬਾਰ ਵਿਚਾਰੇ ਫੋਨ ਕਰਦੇ ਆ, ਮੈਨੂੰ ਕਹਿੰਦੇ ਆ, ਵੇਲੇ ਕੁਵੇਲੇ ਵੀ ਰਾਹ 'ਚ ਵੀ ਰੋਕਦੇ ਆ, ਠੀਕ ਆ। ਕਈ ਵਾਰੀ ਮੇਰੇ ਮਗਰ ਬੱਚੀ ਬੈਠੀ ਹੁੰਦੀ ਹੈ, ਮੇਰੀ ਮਾਂ ਬੈਠੀ ਹੁੰਦੀ ਹੈ, ਮੈਂ ਕਿਸੇ ਵੀ ਹਾਲ ਦੇ ਵਿੱਚ ਹੁੰਦਾ, ਠੀਕ ਹੈ। ਪਰ ਇਹ ਆਪਦੀ ਥਾਂ ਤੇ ਆਪਦੀ ਸਮੱਸਿਆ ਤੇ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਪਤਾ ਵੀ ਆਪਦੇ ਤੌਰ ਤੇ ਆਪ ਮਜਬੂਰ ਹੈ ਮੈਨੂੰ ਕਹਿਣ ਲਈ, ਕਿਉਂਕਿ ਮੈਂ ਨੁਮਾਇੰਦਾ। ਤਾਂ ਅੱਜ ਸਵੇਰ ਦਾ ਜਾਂ ਕੱਲ੍ਹ ਦਾ, ਕਿਉਂਕਿ ਦੀਵਾਲੀ ਹੈ, ਦੇਖੋ ਅੱਜ ਇੱਕ ਪਵਿੱਤਰ ਤਿਉਹਾਰ ਆ, ਕਿਸੇ ਦੀ ਕੋਈ ਸ਼ਰਧਾ ਦੀਵਾਲੀ 'ਚ ਹੈ ਨਹੀਂ ਹੈ, ਉਹ ਇੱਕ ਵੱਖਰੀ ਗੱਲ ਹੈ, ਉਹ ਪਰਸਨਲ ਗੱਲ ਹੈ। ਪਰ ਦੀਵਾਲੀ ਹੈ, ਬੰਦੀ ਛੋੜ ਦਿਵਸ ਹੈ, ਇੱਕ ਬਹੁਤ ਪਵਿੱਤਰ ਦਿਨ ਆ ਬੰਦੀ ਛੋੜ ਦਿਵਸ, ਜਿਹੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ। ਤੇ ਅੱਜ ਇਹ ਗਰੀਬ ਲੋਕ ਸਾਡੇ ਭੈਣ ਭਰਾ, ਦੇਖੋ ਘਰਾਂ ਦੀਆਂ ਸਫਾਈਆਂ ਕਰ ਲਈਆਂ, ਫਰਸ਼ਾਂ ਧੋ ਲਈਆਂ, ਹਨਾ, ਘਰ-ਬਾਰ ਸਾਰੇ ਸਫਾਈ ਕਰ ਲਈ, ਲੜੀਆਂ ਲਾਤੀਆਂ, ਉਹ ਕਰਤਾ। ਇੱਕ ਆਸਥਾ ਹੈ ਜਾਂ ਇੱਕ ਸੋਚ ਹੈ ਜਾਂ ਪੁਰਾਣੇ ਲੋਕਾਂ ਦੀ ਕਹੀ ਹੋਈ ਗੱਲ ਆ ਵੀ ਅੱਜ ਦੇ ਦਿਨ ਰਾਤ ਨੂੰ ਲక్ష్ਮੀ ਮਾਤਾ ਆਉਂਦੀ ਹੈ।
ਕਹਿੰਦੇ ਆ। ਮੈਨੂੰ ਐਂ ਦੱਸੋ ਵੀ ਸਾਡੇ ਮਹੱਲੇ 'ਚ ਲక్ష్ਮੀ ਮਾਤਾ ਆਊ ਕਿੱਧਰ ਦੀ ਵਿਚਾਰੀ? ਘਰ ਤਾਂ ਸਵਾਰ ਲਈ, ਘਰ ਧੋ ਲਏ, ਲੜੀਆਂ ਵੀ ਲਾ ਲਈਆਂ, ਗਲੀ 'ਚ ਤਾਂ ਲక్ష్ਮੀ ਮਾਤਾ ਨੂੰ ਪੈਰ ਧਰਨ ਨੂੰ ਥਾਂ ਨਹੀਂ। ਤੇ ਸਾਡੇ ਲੋਕਾਂ ਦੇ ਗਰੀਬ ਤਾਂ ਫਿਰ ਗਰੀਬ ਹੀ ਰਹਿ ਜਾਣਗੇ, ਲక్ష్ਮੀ ਮਾਤਾ ਜੀ ਆਉਣਗੇ ਕਿਵੇਂ ਸਾਡੇ? ਤਾਂ ਨਾ ਤਾਂ ਲੋਕਲ ਪ੍ਰਸ਼ਾਸਨ ਸੁਣਦਾ, ਨਾ ਸੀਵਰੇਜ ਬੋਰਡ ਸੁਣਦਾ, ਨਾ ਨਗਰ ਕੌਂਸਲ ਜੈਤੋ ਸੁਣਦੀ ਹੈ। ਤੇ ਸਤਿਕਾਰਯੋਗ ਐਮਐਲਏ ਸਾਹਿਬ, ਅਸੀਂ ਸਤਿਕਾਰਯੋਗ ਕਹਾਂਗੇ, ਪਰ ਜਦੋਂ ਤੋਂ ਐਮਐਲਏ ਸਾਹਿਬ ਵਿਧਾਇਕ ਚੁਣੇ ਗਏ ਆ, ਵਾਰਡ ਨੰਬਰ 17 'ਚ ਨਹੀਂ ਆਏ। ਤਾਂ ਵਾਰਡ ਨੰਬਰ 17 ਦੇ ਲੋਕਾਂ ਨੇ ਵੀ ਵੋਟਾਂ ਪਾਈਆਂ, ਹਨਾ? ਤਾਂ ਅਸੀਂ ਇਹ ਤੁਹਾਡੇ ਮਾਧਿਅਮ ਤੋਂ ਇਹ ਕਹਿੰਦੇ ਆ ਵੀ ਅਸੀਂ ਕੀ ਖਤਾ ਕੀਤੀ ਹੈ, ਅਸੀਂ ਕਿਹੜਾ ਜੁਰਮ ਕੀਤਾ ਜਿਹੜਾ ਅਸੀਂ ਐਦਾਂ ਨਰਕ ਭਰੀ ਜ਼ਿੰਦਗੀ ਜੀ ਰਹੇ ਹਾਂ। ਦੂਜੀ ਗੱਲ, ਅੱਜ ਤਿਉਹਾਰ ਹੈ, ਅੱਜ ਮੈਂ ਕੱਲ੍ਹ ਦਾ ਇਹਨਾਂ ਦੇ ਜੇਈ ਐਸਡੀਓ ਵਗੈਰਾ ਨਾਲ ਗੱਲ ਕਰ ਰਿਹਾ, ਠੀਕ ਆ। ਫੋਟੋਆਂ ਮੇਰੀ ਆਦਤ ਆ, ਮੈਂ ਰਾਤ ਨੂੰ ਵੀ ਜੇ ਲੰਘ ਰਿਹਾ ਹੁੰਨਾ ਤਾਂ ਉਦੋਂ ਫੋਟੋ ਖਿੱਚ ਕੇ ਨਾਲ ਦੀ ਨਾਲ ਇਹਨਾਂ ਦੇ ਐਕਸ਼ਨ ਸਾਹਿਬ, ਸੀਵਰੇਜ ਬੋਰਡ ਦੇ ਐਸਡੀਓ ਸਾਹਿਬ, ਜੇਈ ਸਾਹਿਬ ਜਾਂ ਜਿਹੜਾ ਲੋਕਲ ਇਹਨਾਂ ਦਾ ਇੱਥੋਂ ਦਾ ਇੰਚਾਰਜ ਹੈ, ਉਹਨੂੰ WhatsApp ਕਰ ਦਿੰਦਾ, ਠੀਕ ਹੈ ਜੀ। ਟਾਈਮ ਟੂ ਟਾਈਮ ਮੇਰੀਆਂ ਫੋਟੋਆਂ ਜਾਂਦੀਆਂ ਡੇਲੀ ਰੂਟੀਨ 'ਚ ਵੀ ਆਹ ਸਮੱਸਿਆ, ਆਹ ਸਮੱਸਿਆ। ਇਹਨਾਂ ਨੂੰ ਹੁਣ ਦੀਵਾਲੀ ਦਾ ਤਿਉਹਾਰ ਸੀ, ਪਤਾ ਹੈ, ਪਰ ਅੱਜ ਆਏ ਆ, ਉਹ ਇੱਕ ਦੋ ਢੱਕਣ ਜੇ ਚੱਕ ਕੇ ਤਾਂ ਭਰਿਆ ਪਿਆ ਜੀ, ਇਹ ਤਾਂ ਐਂ ਹੋਇਆ ਪਿਆ, ਸ਼ਹਿਰ 'ਚ ਕਿਤੇ ਪਾਣੀ ਦੀ ਬੂੰਦ ਨਹੀਂ। ਜਦੋਂ, ਇੱਕ ਮਿੰਟ ਬੱਚੇ ਬੋਲਣਾ ਓਏ, ਜਦੋਂ ਮੇਨ ਲਾਈਨ ਇਹਨਾਂ ਦੀ ਟੁੱਟ ਜਾਂਦੀ ਹੈ, ਰਾਈਜ਼ਿੰਗ ਮੇਨ ਜਦੋਂ ਟੁੱਟਦੀ ਆ, ਉਦੋਂ ਸ਼ਹਿਰ ਸਾਰਾ ਡੁੱਬ ਜਾਂਦਾ। ਉਦੋਂ ਅਸੀਂ ਵੀ ਅੰਡਰਸਟੂਡ ਕਰਦੇ ਹਾਂ ਯਾਰ ਵੀ ਸਾਰੇ ਸ਼ਹਿਰ ਦੇ ਪਾਣੀ ਨੂੰ ਜਿਹੜੀ ਲਾਈਨ ਬਾਹਰ ਲਿਜਾਂਦੀ, ਜਦੋਂ ਉਹ ਟੁੱਟ ਜਾਂਦੀ ਹੈ ਤਾਂ ਉਹ ਤਾਂ ਕਾਮਨ ਜੀ ਗੱਲ ਆ, ਚਲ ਸਾਡੇ ਮਹੱਲੇ 'ਚ ਵੀ ਪਾਣੀ ਆਉਣਾ। ਜਦੋਂ ਅੱਜ ਸਾਰਾ ਕੁਝ ਸਹੀ ਚੱਲੀ ਜਾਂਦਾ ਤੇ ਦੀਵਾਲੀ ਦਾ ਤਿਉਹਾਰ ਸੀ, ਕੀ ਸਾਡੇ ਲੋਕਾਂ ਦੀਆਂ ਭਾਵਨਾਵਾਂ ਨਹੀਂ? ਕੀ ਸਾਡੇ ਲੋਕਾਂ ਦੀਆਂ ਰਸਮ ਰਿਵਾਜਾਂ ਆਪਦੀਆਂ, ਜਿਹੜੇ ਦੇਵੀ ਦੇਵਤਿਆਂ ਦਾ ਪੂਜਨ ਕਰਨਾ ਜਾਂ ਗੁਰੂ ਮਹਾਰਾਜ ਨੂੰ ਨਮਸਕਾਰੀ ਕਰਨੀ ਹੈ, ਉਹ ਸਾਡੇ ਲਈ ਕੋਈ ਵੈਲਿਊ ਨਹੀਂ? ਤਾਂ ਇਹ ਹੈ ਵੀ ਇਹਨਾਂ ਵੱਲੋਂ ਸਾਡੇ ਨਾਲ ਮਤਰੇਈ ਮਾਂ ਦਾ ਸਲੂਕ ਕੀਤਾ ਜਾ ਰਿਹਾ, ਸੀਵਰੇਜ ਬੋਰਡ ਵੱਲੋਂ ਔਰ ਨਗਰ ਕੌਂਸਲ। ਮੈਂ ਤੁਹਾਨੂੰ ਦਿਖਾਉਣਾ, ਮੇਰੇ ਵਾਰਡ ਦੇ ਵਿੱਚ ਵੱਡੇ ਵੱਡੇ ਗੰਦਗੀ ਦੇ ਢੇਰ, ਕੂੜੇ ਦੇ ਵੱਡੇ ਵੱਡੇ, ਫਾਟਕ ਤੋਂ ਲੈ ਕੇ ਛੱਪੜ ਤੱਕ ਜਿਹੜਾ ਨਾਲਾ ਕੱਢਦੇ ਆ, ਉਹ ਜਿਹੜੇ ਢੇਰ ਆ, ਉਹ ਵੀ ਆਪਣੇ ਆਪ ਮੈਨੂੰ ਲੱਗਦਾ ਵੀ ਉਹਨਾਂ ਨੂੰ ਆਪਣੇ ਆਪ ਤੇ ਸ਼ਰਮ ਆਉਣ ਲੱਗ ਜਾਂਦੀ ਵੀ ਯਾਰ ਸਾਡੀ ਇੰਨੀ ਵੈਲਿਊ ਵੀ ਨਹੀਂ ਵੀ ਸਾਨੂੰ ਹੁਣ ਚੱਕ ਤਾਂ ਲਓ। ਹੈਂ, ਉਹ ਢੇਰ ਵੀ ਆਪਣੇ ਆਪ ਨੂੰ ਕੋਸਦੇ ਆ। ਨਗਰ ਕੌਂਸਲ ਵੱਲੋਂ ਕੋਈ ਕਰਮਚਾਰੀ ਨਹੀਂ ਇੱਥੇ ਆਉਂਦਾ, ਨਾ ਕੋਈ ਝਾੜੂ ਵਾਲਾ। ਸਟਰੀਟ ਲਾਈਟ, ਜਦੋਂ ਤੋਂ ਐਤਕੀ ਨਗਰ ਕੌਂਸਲ ਦਾ ਗਠਨ ਹੋਇਆ, ਮੈਂ ਕਹਿਣਾ ਵੀ ਦੋ ਵਾਰੀ ਜਾਂ ਤਿੰਨ ਵਾਰੀ ਕਦੇ ਲਾਈਟਾਂ ਕੋਈ ਠੀਕ ਕਰ ਗਏ ਹੋਣ ਤਾਂ ਕਰ ਗਏ ਹੋਣ। ਵੇਖੋ, ਇੰਨਾ ਗੰਦਾ ਪਾਣੀ ਖੜਾ, ਹਨਾ, ਬਿਮਾਰੀਆਂ ਹੋਈ ਜਾਂਦੀਆਂ ਸਾਡੇ ਲੋਕਾਂ ਨੂੰ। ਔਰ ਲਾਈਟ ਨਾ ਹੋਣ ਕਰਕੇ, ਸਟਰੀਟ ਲਾਈਟ ਕੋਈ ਵੀ ਨਾ ਜਗਦੀ ਹੋਣ ਕਰਕੇ, ਜਿਹੜਾ ਕੋਈ ਬਜ਼ੁਰਗ ਦਿਹਾੜੀਦਾਰ ਵਿਚਾਰਾ ਕੰਮ ਤੋਂ ਆਉਂਦਾ, ਕੋਈ ਸਾਈਕਲ ਤੇ ਆਉਂਦਾ, ਕੋਈ ਪੈਦਲ ਆ, ਕੁਝ ਹੈਂਡੀਕੈਪ ਵੀ ਆ। ਆਹ ਹੈਂਡੀਕੈਪ ਭਰਾ ਕੁਦਰਤੀ ਉਹ ਖੜਾ ਹੀ ਆ, ਉਹ ਦੇਖੋ ਕੈਮਰਾ ਵਿਖਾ ਦੀ ਬਾਈ। ਇਹ ਵੀ ਬੰਦਾ ਵਿਚਾਰਾ ਕੰਮ ਕਰਦਾ, ਤੜਕੇ ਹੱਥ ਨੇ ਆਪਦੇ ਰੁਜ਼ਗਾਰ ਤੇ ਜਾਂਦਾ ਆਉਂਦਾ। ਇਹ ਕਿਹੜੇ ਹਾਲਾਤਾਂ ਨਾਲ ਘਰੇ ਪਹੁੰਚਦਾ ਯਾਰ? ਇਹਦੀ ਜ਼ਿੰਮੇਵਾਰੀ ਕਿਹਦੀ ਹੈ? ਕਿਹਨੇ ਦੇਖਣਾ? ਅਸੀਂ ਤੁਹਾਡੇ ਮਾਧਿਅਮ ਤੋਂ ਅੱਜ ਇਹੀ ਕਹਿੰਦੇ, ਅੱਕ ਕੇ ਬੋਲਿਆ ਮੈਂ ਅੱਜ। ਮੈਂ ਬਹੁਤ ਇਹਨਾਂ ਦੀਆਂ ਮਿੱਠੀਆਂ ਗੋਲੀਆਂ ਮਿੰਨਤਾਂ ਕਰ ਲਈਆਂ, ਬਾਈ ਯਾਰ ਕਰ ਦਿਓ, ਕਰ ਦਿਓ, ਰਿਕੁਐਸਟ ਕਰਦੇ ਰਹੇ ਆ, ਠੀਕ ਹੈ। ਪਰ ਇਹ ਤੁਹਾਡੇ ਮਾਧਿਅਮ ਤੋਂ ਅੱਜ ਬੇਨਤੀ ਹੈ ਪ੍ਰਸ਼ਾਸਨ ਤੇ ਇਹਨੂੰ, ਸੀਵਰੇਜ ਬੋਰਡ ਨੂੰ, ਨਗਰ ਕੌਂਸਲ ਨੂੰ, ਸੰਬੰਧਿਤ ਸਰਕਾਰ ਨੂੰ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਵੱਡਾ ਸੰਘਰਸ਼ ਕਰਾਂਗੇ, ਕਿਉਂਕਿ ਜੇ ਤਿਉਹਾਰ ਦੇ ਦਿਨ ਆਹ ਹਾਲ ਹੈ ਤਾਂ ਆਮ ਦਿਨਾਂ 'ਚ ਕੀ ਹੋਊਗਾ? ਆਮ ਦਿਨਾਂ ਦੀ ਵੀ ਸੁਣ ਲਓ। ਜਦੋਂ ਸਾਡੇ ਘਰੇ ਮਹੱਲੇ 'ਚ ਕੋਈ ਮੌਤ ਹੁੰਦੀ ਹੈ ਨਾ ਜੀ, ਜਿਹੜੇ ਦਿਨ ਮੌਤ ਹੋ ਜਾਂਦੀ ਹੈ, ਉਹਦੇ ਭਾਵੇਂ ਇਹ ਟਰਾਲੀ ਜੀ ਲੈ ਆਉਣ ਕੂੜਾ ਚੱਕਣ, ਮੈਂ ਉਹਦੇ ਇਹਨਾਂ ਨੂੰ ਐਂ ਕਹਿਣਾ ਹੁੰਦਾ, ਉਹ ਯਾਰ ਸਾਡੇ ਮਹੱਲੇ 'ਚੋਂ ਕੋਈ ਮਰਨਾ ਪਊਗਾ ਸਾਨੂੰ, ਫੇਰ ਟਰਾਲੀ ਆਊਗੀ। ਵੀ ਸਾਡੇ ਮਹੱਲੇ 'ਚ ਕੋਈ ਮਰੂਗਾ ਤਾਂ ਨਗਰ ਕੌਂਸਲ ਗੌਰ ਕਰੂ।
ਫਿਰ ਸਫਾਈ ਹੁੰਦੀ ਜੇ ਮਰਦਾ ਤਾਂ।
ਹਾਂ, ਵੀ ਇਹ ਆਪਣੇ ਆਪ ਦੇ ਵਿੱਚ ਇੱਕ ਬੜੇ ਹੀ ਦੁੱਖ ਦੀ ਗੱਲ ਹੈ ਵੀ ਅੱਜ ਤਿਉਹਾਰ ਦਾ ਦਿਨ ਸੀ। ਇਹ ਸਾਡੇ ਬਹੁਤ ਸਤਿਕਾਰਯੋਗ ਸਾਰੇ ਆ, ਦੀਨ ਦਿਆਲ ਬਾਊ ਜੀ ਹੈ, ਬਾਗੜੀ ਸਾਹਿਬ ਬਹੁਤ ਰਿਸਪੈਕਟਡ ਨੇ, ਬਾਕੀ ਸਾਰੇ ਪਰਿਵਾਰ ਵੀ ਰਿਸਪੈਕਟਡ ਹੈ। ਇਹਨਾਂ ਦੇ ਬਾਰ ਮੂਹਰੇ ਉਹ ਮੈਨਹੋਲ ਸਾਫ਼ ਕਰਨ ਵਾਸਤੇ ਮੈਂ ਮਿੰਨਤਾਂ ਕਰ ਹਟਿਆ। ਮੈਂ ਕਿਹਾ ਯਾਰ ਉਹਦੇ 'ਚ ਕੋਈ ਰੋੜੇ ਰੱਪੇ ਆ, ਕੁਛ ਉਦਾਂ ਦੀ ਚੀਜ਼ ਆ, ਬਣਾਉਣ ਵੇਲੇ ਜਦੋਂ ਸੀਵਰੇਜ ਪਿਆ, ਕਿਉਂਕਿ ਸੀਵਰੇਜ ਦੀ ਸਫਾਈ ਨਹੀਂ ਕਰੀ, ਜਦੋਂ ਸੀਵਰੇਜ ਪਾਇਆ ਨਾ ਸਾਰਾ ਤੇ ਸਿੱਧਾ ਚਲਾ ਤਾਂ ਅੰਦਰੋਂ ਵਿੱਚ ਡਲੇ ਇੱਟਾਂ ਜੋ ਵੀ ਸੀ ਉਹ ਕੱਢੀਆਂ ਨਹੀਂ ਇਹਨਾਂ ਨੇ। ਹਾਂ, ਉਦੋਂ ਮਗਰੋਂ ਜਦੋਂ ਤੋਂ ਸੀਵਰੇਜ ਚੱਲ ਰਿਹਾ, ਟਾਈਮ ਟੂ ਟਾਈਮ ਇਹਨਾਂ ਨੇ ਆਪਦੀ ਤੌਰ ਤੇ ਕਰੀ ਹੈ ਸਫਾਈ, ਮੈਂ ਨਹੀਂ ਮੁੱਕਰਦਾ। ਇਹਨਾਂ ਨੇ ਮੰਨ ਲਓ ਗਾਰ ਗੂਰ ਇਹਦੀ ਕੱਢੀ ਹੈ ਸਾਰੇ ਮੰਨ ਲਓ ਵਾਰਡ ਦੀ। ਪਰ ਗੱਲ ਇਹ ਹੈ ਵੀ ਭਾਵੇਂ ਸਫਾਈ ਕੀਤੀ ਹੈ, ਪਰ ਹੱਲ ਕੀ ਹੈ, ਰਿਜ਼ਲਟ ਕੀ ਨਿਕਲਿਆ? ਉੱਤੋਂ ਸਾਡੇ ਤੋਂ ਸਾਨੂੰ ਇਹ ਮੰਨ ਲਓ ਪਿਛਲੇ ਦਿਨੀ ਨੋਟਿਸ ਦੇ ਕੇ ਗਏ ਆ ਵੀ ਕਨੈਕਸ਼ਨ ਲਓ, ਰੈਗੂਲਰ ਕਰਾਓ, ਬਿੱਲ ਭਰੋ, ਨਹੀਂ ਜੁਰਮਾਨੇ ਪੈਣਗੇ। ਦੱਸੋ ਹੁਣ ਇਹ ਨਰਕ ਭਰੀ ਜ਼ਿੰਦਗੀ ਜਿਉਣ ਦੇ ਅਸੀਂ ਬਿੱਲ ਭਰੀਏ?
ਨਹੀਂ, ਕਨੈਕਸ਼ਨ ਕਾਹਦੇ ਬੰਦ ਸੀਵਰੇਜ ਦੇ ਲੈ ਲਏ ਸੀ? ਜਿਹੜੇ ਸੀਵਰੇਜ ਤਾਂ ਬੰਦ ਹੈ। ਸਾਡੇ ਇੱਥੋਂ ਦੇ ਵਿਧਾਇਕ ਸਾਹਿਬ ਕਹਿੰਦੇ, ਅਸੀਂ ਸੁਣਦੇ ਹਾਂ, ਕਈ ਵਾਰ ਸੁਣਿਆ ਵੀ ਹੈ, ਕਹਿੰਦੇ ਸਾਡੇ ਕੋਲੇ ਕੋਈ ਫਰਿਆਦ ਲੈ ਕੇ ਆਵੇ ਤੇ ਮੈਂ ਅੱਜ ਤੱਕ ਕਿਸੇ ਨੂੰ ਮੋੜਿਆ ਨਹੀਂਗਾ। ਕੋਈ ਬੰਦਾ ਹੱਥ ਖੜਾ ਕਰਕੇ ਦਿਖਾਵੇ ਵੀ ਜਿਹਨੂੰ ਮੈਂ ਮੋੜਿਆ ਹੋਵੇ। ਐਮਐਲਏ ਸਾਹਿਬ, ਜੇ ਤੁਸੀਂ ਸਾਡੀ ਵੀਡੀਓ ਵੇਖਦੇ ਹੋ ਤੇ ਆਹ ਵੇਖੋ, ਤੁਸੀਂ ਇੱਕ ਬੰਦੇ ਦੀ ਗੱਲ ਕਰਦੇ ਸੀ, ਪੂਰਾ ਮਹੱਲਾ ਰੋ ਰਿਹਾ। ਇਹਨਾਂ ਲੋਕਾਂ ਨੇ ਤੁਹਾਨੂੰ ਆਸ ਉਮੀਦ ਕਰਕੇ ਵੋਟਾਂ ਪਾਈਆਂ ਸੀ। ਇਹ ਲੋਕ ਜੇ ਪਿਛਲੀਆਂ ਸਰਕਾਰਾਂ ਨੇ ਕੰਮ ਨਹੀਂ ਕੀਤੇ ਤੇ ਤੁਸੀਂ ਵੀ ਬੜੇ ਸਿਆਣੇ ਹੋ, ਪੜ੍ਹੇ ਲਿਖੇ ਹੋ, ਤੇ ਇਹਨਾਂ ਲੋਕਾਂ ਨੇ ਉਹਨਾਂ ਦੋਨਾਂ ਪਾਰਟੀਆਂ ਨੂੰ ਨਕਾਰਤਾ ਜੇ ਉਹਨਾਂ ਨੇ ਕੰਮ ਨਹੀਂ ਕੀਤੇ। ਇਹੀ ਗੱਲ ਮਾਨ ਸਾਹਿਬ ਕਹਿੰਦੇ ਆ, ਜੇ ਉਹਨਾਂ ਨੇ ਕੰਮ ਨਹੀਂ ਕੀਤੇ ਤਾਂ ਨਕਾਰੇ ਵੀ ਪਿਆ। ਲੋਕ ਵੀ ਕਹਿੰਦੇ ਜੇ ਨਹੀਂ ਕੰਮ ਕੀਤਾ ਤਾਂ ਉਹਨਾਂ ਨੇ ਵੀ ਨਕਾਰਤਾ। ਸ਼ਾਇਦ ਇਹੀ ਕੁਝ ਤੁਹਾਡੇ ਨਾਲ ਨਾ ਹੋ ਜੇ। ਜੇ ਤੁਸੀਂ ਕੰਮ ਕਰਦੇ ਰਹੋਗੇ ਤਾਂ ਆਉਣ ਵਾਲੇ 24 ਦੇ ਇਲੈਕਸ਼ਨ ਦੇ ਵਿੱਚ ਤੁਹਾਨੂੰ ਕੋਈ ਜਿੱਤ ਪ੍ਰਾਪਤ ਹੋ ਜੂਗੀ, ਨਹੀਂ ਲੋਕ ਇਹ ਤੁਹਾਡੇ ਪਾਰਟੀ ਨਾਲ ਬਹੁਤ ਭੈੜਾ ਕਰਨਗੇ। ਕੀ ਅੱਗੇ ਕੀ ਵਿਚਾਰ ਹੈ ਤੁਹਾਡਾ?
ਬਿਲਕੁਲ ਜੀ, ਜਦੋਂ ਕੋਈ ਸੁਣਵਾਈ ਨਹੀਂ ਹੈਗੀ ਤਾਂ ਫਿਰ ਉਹ ਇੱਕ ਦੇਖੋ ਬਦਲਾਵ ਕਹਿੰਦੇ ਲਿਆਂਦਾ ਹੈ ਹਨਾ, ਪੂਰੇ ਪੰਜਾਬ ਨੇ ਲਿਆਂਦਾ, ਇਹਦੇ 'ਚ ਕੋਈ ਦੋ ਰਾਏ ਨਹੀਂ। 92 ਐਮਐਲਏ ਸਾਹਿਬਾਨ ਬਣੇ ਆ, ਬਹੁਤ ਅੱਛੀ ਗੱਲ ਆ। ਔਰ ਮੈਂ ਐਂ ਕਹਿਣਾ ਵੀ ਭਾਵੇਂ ਮੈਂ ਕਿਸੇ ਵੀ ਪਾਰਟੀ ਤੋਂ ਬਿਲੋਂਗ ਕਰਦਾ, ਪਰ ਮੁੱਖ ਮੰਤਰੀ ਤਾਂ ਮੇਰਾ ਵੀ ਭਗਵੰਤ ਮਾਨ ਜੀ ਹੋਈ ਹੈ, ਐਮਐਲਏ ਸਾਹਿਬ ਤਾਂ ਸਾਡੇ ਅਮੋਲਕ ਸਿੰਘ ਜੀ ਹੋਈ ਹੈ, ਆਫਟਰ ਆਲ ਵਿਧਾਇਕ ਚੁਣੇ ਗਏ ਆ, ਇਲੈਕਟਡ ਬਾਡੀ ਹੈ। ਯਾਰ ਪਹਿਲੀ ਵਾਰੀ ਇਹ ਹੋਇਆ ਬੜੇ ਲੰਮੇ ਸਮੇਂ ਬਾਅਦ ਵੀ ਜਿਹਦੀ ਸਰਕਾਰ ਜੈਤੋ ਮੰਡੀ ਚ ਉਸੇ ਦਾ ਹੀ ਐਮਐਲਏ ਹਨਾ। ਇੱਕ ਬਹੁਤ ਵੱਡੀ ਗੱਲ ਹੈ ਇਹ ਵੀ ਜਿਹਦੀ ਸਰਕਾਰ ਹੈ ਉਸੇ, ਹਾਂ, ਹਮੇਸ਼ਾ ਇੱਥੇ ਆਪੋਜ਼ਿਟ।
ਹਾਂ, ਤੁਹਾਡੀ ਗੱਲ ਵਿੱਚ ਆ, ਜਦੋਂ ਵੀ ਕਿਤੇ ਸਰਕਾਰ ਬਣਦੀ ਸੀ, ਕਾਂਗਰਸ ਦੀ ਸਰਕਾਰ ਤੇ ਅਕਾਲੀਆਂ ਦਾ ਐਮਐਲਏ ਹੁੰਦਾ ਸੀ, ਜੇ ਅਕਾਲੀਆਂ ਦਾ ਸਰਕਾਰ ਦਾ ਕਾਂਗਰਸ ਦਾ। ਇਹ ਪਹਿਲੀ ਵਾਰ ਹੋਇਆ ਜਿਹਦੀ ਸਰਕਾਰ ਵੀ ਪੰਜਾਬ ਦੇ ਵਿੱਚ ਹੈ ਤੇ ਐਮਐਲਏ ਵੀ ਜੈਤੋ ਦੇ ਵਿੱਚ ਉਹਨਾਂ ਦੀ ਸਰਕਾਰ ਦਾ ਹੈ ਤੇ ਫਿਰ ਵੀ ਕੰਮ ਨਾ ਹੋਣ, ਬੜੇ ਦੁੱਖ ਦੀ ਗੱਲ ਹੈ ਸਾਨੂੰ।
ਹੁਣ ਤੁਸੀਂ ਇਹ ਦੱਸੋ ਜੀ, ਇੱਕ ਹੋਰ ਛੋਟੀ ਜੀ ਗੱਲ ਹੈ ਵੀ ਸਾਡੇ ਜਦੋਂ ਨਾ ਡੈਥ ਹੋ ਜਾਂਦੀ ਹੈ, ਪੱਤਰਕਾਰ ਸਾਹਿਬ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਅੱਜ ਅਸੀਂ ਔਖੇ ਹੋ ਕੇ, ਦੀਵਾਲੀ ਦਾ ਦਿਨ ਆ ਯਾਰ, ਦੇਖੋ ਪੂਰੀ ਇੰਡੀਆ ਦੇ ਵਿੱਚ ਆਸਥਾਵਾਂ ਜੁੜੀਆਂ ਹੋਈਆਂ ਨੇ ਲੋਕਾਂ ਦੀਆਂ, ਹਨਾ, ਉਹਨਾਂ ਨੇ ਅੱਜ ਵੱਖ-ਵੱਖ ਆਪਦੀਆਂ ਪੂਜਾ ਅਰਚਨਾਵਾਂ ਕਰਨੀਆਂ, ਜੇ ਸਾਡੇ ਮਹੱਲੇ ਦੇ ਲੋਕਾਂ ਦੀ ਕੋਈ ਆਸਥਾ ਪੂਜਾ ਨਹੀਂ। ਦੂਜੀ ਗੱਲ, ਸਾਡੇ ਮਹੱਲੇ ਜਦੋਂ ਮੌਤ ਹੋ ਜਾਂਦੀ ਹੈ ਨਾ ਜੀ, ਤੁਸੀਂ ਆਹ ਕੈਮਰਾਮੈਨ ਬਾਈ ਨੇ ਵੈਸੇ ਤਾਂ ਆਲਰੇਡੀ ਦੇਖ ਲਿਆ ਵੀ ਇੱਥੋਂ ਦੀ ਡੈੱਡ ਬੋਡੀ ਅਸੀਂ ਕਿਵੇਂ ਲੈ ਕੇ ਜਾਂਦੇ ਹੋਵਾਂਗੇ। ਚਾਰ ਕੰਧੇ ਹੁੰਦੇ ਆ, ਉੱਪਰ ਡੈੱਡ ਬੋਡੀ ਹੁੰਦੀ ਹੈ, ਥੱਲੇ ਪਾਣੀ ਹੁੰਦਾ ਤੇ ਸਾਨੂੰ ਐ ਨਹੀਂ ਪਤਾ ਵੀ ਸਾਡਾ ਪੈਰ ਖੱਡੇ 'ਚ ਜਾਊਗਾ ਕਿ ਸਹੀ ਥਾਂ ਤੇ ਟਿਕਿਆ ਜਾਊ। ਇਹ ਵੀ ਡਰ ਹੁੰਦਾ ਵੀ ਡੈੱਡ ਬੋਡੀ ਨਾ ਡਿੱਗ ਪਏ। ਦੂਜੀ ਗੱਲ, ਜਦੋਂ ਕੋਈ ਮੈਰਿਜ ਹੁੰਦੀ ਹੈ, ਇਹ ਮੇਰੀਆਂ ਪੈਟ ਬਣ ਚੁੱਕੀਆਂ ਗੱਲਾਂ ਕਹਿਣੀਆਂ ਪੈਂਦੀਆਂ ਬਾਰ-ਬਾਰ, ਵੱਖ-ਵੱਖ ਇੰਟਰਵਿਊਜ਼ ਹੁੰਦੀਆਂ ਨੇ, ਜਦੋਂ ਵੱਖ-ਵੱਖ ਪੱਤਰਕਾਰ ਸਾਹਿਬਾਨ ਆਉਂਦੇ ਆ ਉਹਨਾਂ ਨੂੰ ਕਹਿੰਦੇ ਆ, ਪਰ ਉਹ ਰਿਐਲਿਟੀ ਹੈ। ਇਹ ਕਈ ਲੋਕ ਐ ਮਤਲਬ ਐ ਨਾ ਸੋਚੇ ਵੀ ਡਾਕਟਰ ਸਾਹਿਬ ਆਹੀ ਗੱਲ ਕਹਿ ਰਹੇ ਆ, ਪਰ ਹਕੀਕਤ ਆ ਯਾਰ, ਅਸੀਂ ਡੈੱਡ ਬੋਡੀ ਲੈ ਕੇ ਕਿਵੇਂ ਜਾਵਾਂਗੇ? ਦੂਜੀ ਗੱਲ, ਜੇ ਸਾਡੀ ਧੀ ਭੈਣ ਦਾ ਵਿਆਹ ਹੁੰਦਾ, ਧੀ ਭੈਣ ਦਾ ਵਿਆਹ ਹੁੰਦਾ ਤਾਂ ਅਸੀਂ ਉਹਨੂੰ ਆਪਦੇ ਘਰੋਂ ਵਿਦਾ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ? ਕਿਉਂਕਿ ਸੀਵਰੇਜ ਦਾ ਗੰਦਾ ਪਾਣੀ ਹੈ। ਅਸੀਂ ਬਰਾਤੀ ਸੱਜਣਾ ਨੂੰ, ਜਿਹੜੇ ਸਾਡੇ ਦੂਲੇ ਰਾਜਾ ਹੈ, ਉਹਨਾਂ ਨੂੰ ਅਸੀਂ ਮਹੱਲੇ 'ਚ ਕਿਵੇਂ ਬੁਲਾਵਾਂਗੇ? ਹਾਲਾਂਕਿ ਭਾਵਨਾਵਾਂ ਸਾਡੀਆਂ ਆਪਦੀ ਧੀ ਭੈਣ ਨੂੰ ਘਰੋਂ ਵਿਦਾ ਕਰਨ ਦੀਆਂ ਹੁੰਦੀਆਂ, ਜੋ ਵੀ ਰਸਮ ਰਿਵਾਜਾਂ ਅਦਾ ਕਰਨੀਆਂ ਹੁੰਦੀਆਂ, ਉਹ ਅਸੀਂ ਕਿਵੇਂ ਕਰਾਂਗੇ? ਨਿੱਕੇ ਨਿੱਕੇ ਬੱਚੇ ਸਕੂਲ ਨਹੀਂ ਜਾ ਸਕਦੇ, ਦਿਹਾੜੀ ਵਾਲੇ ਆ, ਰੇਹੜੀ ਵਾਲੇ ਆ, ਬਜ਼ੁਰਗ ਆ, ਉਹ ਘਰੋਂ ਨਹੀਂ ਨਿਕਲ ਸਕਦੇ। ਤਾਂ ਕੁੱਲ ਮਿਲਾ ਕੇ ਬਹੁਤ ਮਾੜਾ ਹਾਲ ਹੈ ਤੇ ਤੁਹਾਡੇ ਮਾਧਿਅਮ ਤੋਂ ਅਸੀਂ ਤੇ ਇਹੀ ਕਹਿੰਦੇ ਆ ਵੀ ਯਾਰ ਜੇ ਹੱਲ ਹੁੰਦਾ ਤਾਂ ਕਰ ਦਿਓ, ਨਹੀਂ ਆਉਣ ਵਾਲੇ ਦਿਨਾਂ 'ਚ ਕੋਈ ਵੱਡਾ ਸੰਘਰਸ਼ ਅਸੀਂ ਕਰਾਂਗੇ। ਹੁਣ ਮਿੱਠੀ ਗੋਲੀ ਨਹੀਂ ਲੈਣੀ।
ਤੁਸੀਂ ਫਰਿਆਦ ਲੈ ਕੇ ਗਏ ਸੀ ਐਮਐਲਏ ਸਾਹਿਬ ਕੋਲੇ?
ਨਹੀਂ, ਐਮਐਲਏ ਸਾਹਿਬ ਕੋਲੇ ਨਹੀਂ ਗਏ ਜੀ, ਕਿਉਂਕਿ ਐਮਐਲਏ ਸਾਹਿਬ ਕੋਲੇ ਜਾਣ ਦੀ ਬਜਾਏ ਉਹਨਾਂ ਨੂੰ ਵੀ ਵੇਖ ਲੈਣਾ ਚਾਹੀਦਾ ਵੀ ਉਹ ਆਪ ਹੀ ਗੇੜਾ ਮਾਰ ਲੈਣ। ਆਫਟਰ ਆਲ ਅਸੀਂ ਉਹਨਾਂ ਦਾ ਹਿੱਸਾ ਹਾਂ, ਅਸੀਂ ਜੈਤੋ ਮੰਡੀ ਦਾ ਹਿੱਸਾ ਹਾਂ, ਅਸੀਂ ਵਾਰਡ ਦੇ ਵਸਨੀਕ ਹਾਂ, ਉਹਨਾਂ ਨੂੰ ਵੀ ਆ ਜਾਣਾ। ਵੈਸੇ ਜਿਹੜਾ ਸੰਬੰਧਿਤ ਮਹਿਕਮਾ ਹੈ, ਮਹਿਕਮੇ ਨੂੰ ਟਾਈਮ ਟੂ ਟਾਈਮ ਮੈਂ ਦੱਸਦਾ ਰਹਿੰਦਾ, ਐਸਡੀਓ ਸਾਹਿਬ ਹੈ, ਐਕਸਐਨ ਸਾਹਿਬ ਹੈ, ਜੇਈ ਸਾਹਿਬ ਹੈ, ਲੋਕਲ ਇਹਨਾਂ ਦਾ ਜਿਹੜਾ ਮੰਨ ਲਓ ਸੁਪਰਵਾਈਜ਼ਰ ਆ, ਉਹਨੂੰ ਟਾਈਮ ਟੂ ਟਾਈਮ ਦੱਸਦੇ ਆ, ਨਗਰ ਕੌਂਸਲ ਨੂੰ ਦੱਸਦੇ ਆ, ਲਿਖਤੀ ਰੂਪ 'ਚ ਦਿੱਤਾ ਹੋਇਆ।
ਇੱਕ ਵਾਰੀ ਤੁਸੀਂ ਐਮਐਲਏ ਤਾਂ ਮਿਲਣਾ ਸੀ, ਫਿਰ ਐਮਐਲਏ ਨੂੰ ਹੁਣ ਆਪਾਂ ਕਹੀ ਜਾਂਦੇ ਹਾਂ, ਐਮਐਲਏ ਨੂੰ ਫਿਰ ਅਸੀਂ ਵੀ ਕਹੀਏ ਵੀ ਐਮਐਲਏ ਸਾਹਿਬ ਤੁਹਾਡੇ ਕੋਲੇ ਇਹ ਮਹੱਲੇ ਵਾਲੇ 4 ਵਾਰੀ ਆ ਗਏ, 5 ਵਾਰੀ ਆ ਗਏ, ਤੁਸੀਂ ਵੀ ਕੁਝ ਜਾ ਕੇ ਜਾਂਦੇ ਫਰਿਆਦ ਲੈ ਕੇ, ਸ਼ਾਇਦ ਕੋਈ ਗੱਲ ਸੁਣਦਾ ਉਹ। ਜਦੋਂ ਆਪਾਂ ਗਏ ਨਹੀਂ ਤੇ ਹੁਣ ਆਪਾਂ ਨਿਰਾ ਪੂਰਾ ਠੀਕਰਾ ਭੰਨੀ ਜਾਈਏ। ਐਮਐਲਏ ਨੂੰ ਵੀ ਅਸੀਂ ਕਹੀ ਜਾਂਦੇ ਆ ਵੀ ਐਮਐਲਏ ਸਾਹਿਬ ਕੰਮ ਨਹੀਂ ਹੋਏ, ਇਹਨਾਂ ਲੋਕਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਈਆਂ। ਉਹਨੂੰ ਜਦੋਂ ਪਤਾ ਹੀ ਨਹੀਂ ਲੱਗੂਗਾ, ਗਏ ਹੀ ਨਹੀਂ ਆਪਾਂ, ਫਿਰ ਨਿਰਾ ਪੂਰਾ ਐਮਐਲਏ ਨੂੰ ਵੀ ਨਾ ਆਪਾਂ ਕਹੀਏ।
ਠੀਕ ਹੈ, ਤੁਹਾਡੀ ਇਹ ਗੱਲ ਵੀ ਸਿਰ ਮੱਥੇ ਹੈ। ਤਾਂ ਇਹ ਅਖਬਾਰਾਂ 'ਚ ਖਬਰਾਂ ਲੱਗਦੀਆਂ ਜੀ ਨਿੱਤ ਸਾਡੀਆਂ, ਦੂਜੇ ਚੌਥੇ ਦਿਨ ਸਾਡੀਆਂ ਖਬਰਾਂ ਲੱਗਦੀਆਂ, ਖਬਰਾਂ ਸਾਡੀਆਂ ਲੱਗਦੀਆਂ ਔਰ ਬਕਾਇਦਾ ਇੰਟੈਲੀਜੈਂਸੀ ਹੈ ਜਿਹੜੀ ਐਮਐਲਏ ਸਾਹਿਬ ਦੀ ਇੰਟੈਲੀਜੈਂਸੀ ਵੀ ਹੈ ਜਾਂ ਪ੍ਰਸ਼ਾਸਨ ਦੀ ਇੰਟੈਲੀਜੈਂਸੀ ਹੈ, ਉਹ ਰਿਪੋਰਟ ਕਰਦੀ ਹੈ ਟਾਈਮ ਟੂ ਟਾਈਮ। ਬਾਕੀ ਕੋਈ ਦਿੱਕਤ ਨਹੀਂ, ਅਸੀਂ ਕੋਈ ਨੀਵੇਂ ਨਹੀਂ ਹੁੰਦੇ, ਅਸੀਂ ਉਹਨਾਂ ਕੋਲ ਵੀ ਜਾ ਆਵਾਂਗੇ, ਕੋਈ ਦਿੱਕਤ ਨਹੀਂ। ਇਹ 2-4 ਦਿਨਾਂ ਦੇ ਵਿੱਚ ਜਦੋਂ ਵੀ ਅਸੀਂ ਸ਼ਡਿਊਲ ਬਣਾ ਕੇ ਉੱਥੇ ਚੱਲ ਜਾਂਗੇ, ਉਹਨਾਂ ਨੂੰ ਵੀ ਕਹਿ ਦਿਆਂਗੇ।
ਇਲੈਕਸ਼ਨ ਹੁੰਦਾ ਹੈ, ਉਦੋਂ ਇਹ ਕਹਿੰਦੇ ਕਿ ਅਸੀਂ ਸੇਵਕ ਹੈ, ਤੁਹਾਡੀ ਸੇਵਾ ਕਰਾਂਗੇ। ਜੇ ਸੇਵਕ ਨੂੰ ਅਸੀਂ ਫਰਿਆਦ, ਅਸੀਂ ਆਪਦੇ ਸੇਵਕ ਨੂੰ ਕਿਵੇਂ ਫਰਿਆਦ ਕਰਾਂਗੇ ਜੀ? ਫਸਟ ਮੇਰੇ ਅਕੋਰਡਿੰਗ ਜੇ ਉਹ ਸੇਵਕ ਮੰਨਦੇ ਆ, ਫਿਰ ਅਸੀਂ ਉਹਨਾਂ ਨੂੰ ਕਿਉਂ ਫਰਿਆਦ ਕਰੀਏ? ਡੇਲੀ ਮੀਡੀਆ, ਸੋਸ਼ਲ ਮੀਡੀਆ ਉਹਨਾਂ ਨੂੰ ਡੇਲੀ ਦੱਸਦਾ ਹੈ, ਉਹ ਕਿਉਂ ਨਹੀਂ ਇਸ ਤੇ ਗੌਰ ਕਰਦੇ ਜੀ?
ਠੀਕ ਹੈ ਨਾ ਜੀ? ਫਰਿਆਦ ਇਸ ਗੱਲ ਦੀ ਕੀਤੀ ਜਾ ਸਕਦੀ ਹੈ ਜੇ ਉਹ ਅਸੀਂ ਉਹਨਾਂ ਦੇ ਸੇਵਕ ਹੋਈਏ। ਉਹ ਸਾਡੇ ਸੇਵਕ ਆ, ਸਾਡੇ ਚੁਣੇ ਹੋਏ ਨੁਮਾਇੰਦੇ ਆ, ਫਿਰ ਅਸੀਂ ਕਿਉਂ ਉਹਨਾਂ ਨੂੰ ਰਿਕੁਐਸਟ ਕਰੀਏ?
ਐਮਐਲਏ ਸਾਹਿਬ ਜਦੋਂ ਜਿੱਤੇ ਹੈ, ਸਾਨੂੰ ਉਹ ਦਾਅਵਾ ਕਰਕੇ ਕਹਿ ਦੇਵੇ ਵੀ ਮੈਂ ਇੱਕ ਵਾਰ ਵੀ ਡਾਕਟਰ ਅੰਬੇਡਕਰ ਨਗਰ 'ਚ ਗੇੜਾ ਮਾਰਿਆ। ਇਹ ਵੋਟਾਂ ਵੇਲੇ ਤਾਂ ਉਹ ਗੱਲ ਹੈ ਕਿ ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਇਹ ਉਹ ਐਮਐਲਏ ਸਾਹਿਬ ਹੈ, 92 ਐਮਐਲਏ ਬਣੇ ਹੈ, ਇਹਨਾਂ ਦਾ ਖੁਦ ਦਾ ਜੈਤੋ ਦਾ ਐਮਐਲਏ ਖੁਦ ਹੈ ਤੇ ਖੁਦ ਹੀ ਸਰਕਾਰ ਹੈ, ਫਿਰ ਸਾਡੀ ਸਾਰ ਕੌਣ ਲਊਗਾ? ਵੋਟਾਂ ਵੇਲੇ ਤਾਂ ਬਾਪੂ ਕਹਿ ਦਿੰਦੇ, ਭੱਜ ਕੇ ਬਾਪੂ ਜੀ ਸਾਡੇ ਪੈਰੀ ਹੱਥ ਲਾਉਣ ਜਾਂਦੇ ਆ, ਮੁੜ ਕੇ ਸਾਡੇ ਗਲੀ ਮੁਹੱਲੇ 'ਚ ਵੀ ਨਹੀਂ ਆਉਂਦੇ ਇਹ। ਇੱਥੇ ਐਕਸ਼ਨ ਮੈਨੂੰ ਘੱਟੋ ਘੱਟ 10 ਦਿਨ ਹੋ ਗਏ, ਕਦੇ ਸੁਪਰ ਆਪਣੇ ਐਸਡੀਓ ਸਾਹਿਬ ਕੋਲੇ, ਕਦੇ ਬੱਬਲ ਕੋਲੇ, ਕਦੇ ਐਸਡੀਓ ਆਪਣੇ ਸੁਪਰਵਾਈਜ਼ਰ, ਕਦੇ ਜੇਈ, ਇਹ ਸਾਰੇ ਗੇੜਾ ਮਾਰ ਕੇ ਚਲੇ ਜਾਂਦੇ।
ਜੀ ਜੀ
ਜਿਹੜੇ ਇੱਥੇ ਮੁੰਡੇ ਸੀਵਰ ਦੇ ਕੰਮ ਕਰਾਉਣ ਆਉਂਦੇ ਆ, ਇਹਨੂੰ 100-200 ਰੁਪਏ ਦੇ ਦਿਓ ਕੰਮ ਵਾਸਤੇ, ਉਦੋਂ ਤਾਂ ਕੰਮ ਹੋ ਜਾਂਦਾ, ਨਹੀਂ ਤਾਂ ਨਹੀਂ ਹੁੰਦਾ। ਇਹ ਕੰਮ ਨਹੀਂ ਕਰਦੇ, ਬਿਲਕੁਲ ਨਹੀਂ ਕਰਦੇ। ਇਹ ਸਾਡਾ ਸੀਵਰ ਇਹ ਜਿਹੜੇ ਐਸਐਮਓ ਸੀਐਮਓ ਸੀ ਟੀਮ ਭੇਜਦੇ ਸਾਡੇ ਮਹੱਲੇ 'ਚ, ਸਾਡੇ ਫਰਿੱਜ, ਸਾਡੇ ਕੂਲਰ ਚੈੱਕ ਕਰਕੇ ਜਾਂਦੇ ਆ। ਇਹ ਬਿਮਾਰੀ ਦਾ ਘਰ ਨਹੀਂ? ਐਸਐਮਓ ਸੀਐਮਓ ਦਿਸਦਾ ਨਹੀਂ ਵੀ ਇੱਥੇ ਬਿਮਾਰੀ ਦਾ ਘਰ ਬਣ ਰਿਹਾ? ਮੁੱਖ ਮੰਤਰੀ ਨੂੰ ਦਿਸਦਾ ਨਹੀਂ? ਉੱਥੇ ਬੈਠਾ ਬੈਠਾ ਬੋਲਦਾ, ਉੱਥੇ ਸਾਰੇ ਉਹ ਹੋਰ ਪਾਰਟੀਆਂ ਦੀ ਗੱਲਾਂ ਕਰਦੇ, ਸਾਡੇ ਮਹੱਲੇ ਦੀ ਗੱਲ ਕੌਣ ਕਰੂਗਾ? ਸਾਡੀ ਸਿਹਤ ਦੇ ਬਾਰੇ ਕੌਣ ਖਿਆਲ ਰੱਖੂਗਾ? ਐਮਐਲਏ ਸਾਹਿਬ ਨੂੰ ਚਾਹੀਦਾ ਹੈ ਕਿ ਵੀ ਇੱਥੇ ਆ ਕੇ ਵੇਖੇ ਤੇ ਸਰਕਾਰ ਲੋਕਾਂ ਦਾ ਹਾਲ ਚਾਲ ਪੁੱਛੇ ਵੀ ਤੁਸੀਂ ਸਹੀ ਵੀ ਹੋ ਕਿ ਨਹੀਂ ਸੀ ਹੋ। ਸਾਨੂੰ ਤਾਂ ਇੱਥੇ ਸਾਡੀ ਕੋਈ ਮਤਰੇਈ ਮਾਂ ਹੁੰਦੀ ਨਾ ਤੇ ਉਹ ਸਾਡਾ ਬੁਰਾ ਹਾਲ ਨਾ ਕਰਦੀ ਸ਼ਾਇਦ, ਤੇ ਇਹ ਤਾਂ ਸਾਡੀ ਮਤਰੇਈ ਮਾਂ ਤੋਂ ਵੀ ਬੁਰਾ ਹਾਲ ਕਰਦੀ ਹੈ।
ਮਤੇਰ ਜਾਣੀ ਕਿ ਮਤੇਰ ਮਾਲਾ ਸਲੂਕ ਕਰ ਰਹੇ।
ਜੀ, ਉਹਦੇ ਤੋਂ ਵੀ ਮਾੜਾ ਹਾਲ ਹੈ ਜੀ।
ਇਹਨਾਂ ਉਹ ਤੋਂ ਵੀ ਬੁਰਾ ਹਾਲ ਕਰਦੀ ਹੈ।
ਮਤਰੇਈ ਮਾਂ ਵੀ ਸ਼ਾਇਦ ਮਾੜੀ ਮੁੱਟੀ ਮਾਂ ਦੀ ਲੱਜ ਰੱਖਦੀ, ਮਾਂ ਸ਼ਬਦ ਦੀ, ਕਿਉਂਕਿ ਮਾਂ ਦੇ ਵਿੱਚ ਮਮਤਾ।
ਹਾਂ।
ਮਤਰੇਈ ਮਾਂ ਹਾਲਾਂਕਿ ਹੁੰਦੀ ਤਾਂ ਬਹੁਤ ਮਾੜੀ ਹੈ, ਪਰ ਇਹ ਉਹਦੇ ਤੋਂ ਵੀ ਮਾੜਾ ਸਲੂਕ ਹੋ ਰਿਹਾ ਸਾਡੇ ਨਾਲ।
ਇਹਨਾਂ ਕੋਲ ਇੱਕ ਬਹਾਨਾ ਨਹੀਂਗਾ ਵੀ ਸਾਡੇ ਕੋਲੇ ਈਓ ਹੈ ਨਹੀਂ, ਅਜੇ ਈਓ ਨੇ ਚਾਰਜ ਨਹੀਂ ਸੰਭਾਲਿਆ। ਈਓ ਲੈ ਕੇ ਕੀ ਨਹੀਂ ਆਉਣਾ? ਤੁਹਾਡੀ ਸਰਕਾਰ ਨਹੀਂ ਲੈ ਕੇ ਆਉਣਾ, ਤੁਸੀਂ ਲੈ ਕੇ ਆਉਣਾ। 19 ਮਹੀਨਿਆਂ ਦੇ ਵਿੱਚ ਜੈਤੋ ਦਾ ਬੁਰਾ ਹਾਲ ਆ। ਜੈਤੋ ਦੇ ਲੋਕਾਂ ਨੇ ਬੜੀ ਆਸ ਉਮੀਦ ਰੱਖੀ ਸੀ, ਜਿਹੜੇ ਦੁਖੀ ਸੀ ਲੋਕ ਪਹਿਲਾਂ ਵਾਲੀਆਂ ਸਰਕਾਰਾਂ ਤੋਂ, ਉਹਨਾਂ ਨੇ ਨਕਾਰਤਾ ਸ਼ਾਇਦ ਸਾਡੀ ਜਿਹੜੀ ਜੈਤੋ ਦੀ ਮੰਡੀ ਦੀ ਨੁਹਾਰ ਬਦਲੇਗੀ। ਨੁਹਾਰ ਬਦਲ ਗਈ। ਆਹ ਵੇਖ ਲਓ, ਗਲੀਆਂ 'ਚ ਪਾਣੀ, ਥਾਂ ਥਾਂ ਚਿੱਕੜ, ਟੋਏ, ਖੱਡੇ, ਸੀਵਰੇਜ ਚੱਲ ਨਹੀਂ ਰਿਹਾ, ਲੋਕ ਦੁਖੀ ਹੋਏ ਨੇ। ਇਹਨਾਂ ਤੋਂ ਇੱਕ ਈਓ ਨਹੀਂ ਆਇਆ 19 ਮਹੀਨਿਆਂ ਦੇ ਵਿੱਚ, ਹੋਰ ਇਦੋਂ ਮਗਰੋਂ ਕੀ ਕੰਮ ਹੋਣਗੇ ਆਪਣੇ?
ਬਿਲਕੁਲ ਜੀ, ਇਹ ਆਪਣੇ ਆਪ ਦੇ ਵਿੱਚ ਬਹੁਤ ਮਾੜੀ ਗੱਲ ਹੈ। ਦੇਖੋ, ਤੁਸੀਂ ਸਰਕਾਰ ਹੋ, ਤੁਹਾਡੇ ਕੋਲੇ ਸਾਰਾ ਕੁਝ ਤਾਮਝਾਮ ਹੈ, ਤੁਸੀਂ ਈਓ ਵੀ ਲਿਆਓ, ਤੁਸੀਂ ਸੰਬੰਧਿਤ ਜੇਈ ਵੀ ਲਿਆਓ ਨਗਰ ਕੌਂਸਲ ਦੇ ਵਿੱਚ, ਤੁਸੀਂ ਏਐਮਈ ਦੀ ਲੋੜ ਆ ਉਹਨੂੰ ਵੀ ਲਿਆਓ। ਲੋਕਾਂ ਦੇ, ਗਰੀਬ ਲੋਕਾਂ ਦੇ ਮਕਾਨਾਂ ਵਾਲੇ ਪੈਸੇ ਪਾਸ ਹੋਏ ਪਏ ਆ, ਕੁਝ ਮਕਾਨਾਂ ਦੇ ਮੰਨ ਲਓ ਜਿਹੜਾ 1.5-1.5 ਲੱਖ ਰੁਪਈਆ, ਉਹ ਮੇਰੇ ਹਿਸਾਬ ਨਾਲ 1.5 ਕੇ 2 ਸਾਲਾਂ ਦੇ ਪਾਸ ਹੋਏ ਪਏ ਆ। ਹਜੇ ਤੱਕ ਉਹਨਾਂ ਨੂੰ ਘਰਾਂ ਵਾਲਿਆਂ ਨੂੰ ਹਜੇ ਤੱਕ ਇਹਨਾਂ ਨੇ ਦੱਸਿਆ ਹੀ ਨਹੀਂ ਵੀ ਤੁਹਾਡੇ ਪੈਸੇ ਪਾਸ ਹੈ, ਤੁਹਾਨੂੰ ਆਹ ਚੀਜ਼ਾਂ ਦੀ ਰਿਕੁਆਇਰਮੈਂਟ ਆ, ਡਾਕੂਮੈਂਟ ਦੀ ਲੋੜ ਆ, ਜਾਂ ਉਹ ਦੇਣਗੇ ਕਦੋਂ? ਉਹ ਤਾਂ ਫੇਰ ਵੀ ਚਲੋ ਇੱਕ ਲਿਖਤੀ ਪੜ੍ਹਤੀ ਕੰਮ ਆ। ਇੱਕ ਲਾਈਟਾਂ ਨਹੀਂ ਜਗ ਰਹੀਆਂ ਜੀ, ਇੱਕ ਝਾੜੂ ਵਾਲਾ ਨਹੀਂ ਆਉਂਦਾ, ਇੱਕ ਟਰਾਲੀ ਵਾਲਾ ਨਹੀਂ ਆਉਂਦਾ ਇੱਥੇ ਕੂੜਾ ਚੱਕਣ, ਉਹ ਪਿੱਛੇ ਢੇਰ ਲੱਗੇ ਪਏ ਆ, ਤਾਂ 4 ਨੰਬਰ ਗਲੀ ਦੇ ਬਾਹਰ ਢੇਰ ਲੱਗੇ ਪਏ ਆ। 3 ਨੰਬਰ ਗਲੀ ਨੂੰ ਪੱਟੀ ਨੂੰ ਮੇਰੇ ਹਿਸਾਬ ਨਾਲ 8 ਕੇ 7 ਸਾਲ ਹੋ ਗਏ, ਉਹਦੀ ਕੋਈ ਸਾਰ ਨਹੀਂ ਲੈ ਰਿਹਾ। ਮੇਰਾ ਪਿਛਲਾ ਜਿੱਥੇ ਮੇਰਾ ਖੁਦ ਦਾ ਘਰ ਹੈ, ਉਹ ਕੱਚਾ ਸਾਰਾ, ਨਾ ਉੱਥੇ ਸੀਵਰੇਜ ਹੈ ਨਾ ਗਲੀ ਹੈ। ਗੁਰੂ ਰਵਿਦਾਸ ਮੰਦਿਰ ਵਾਲਾ ਏਰੀਆ, ਉਹਦੀ ਕੋਈ ਪੁਣਛਾਨੀ ਜਾਂ ਪੁੱਛ ਪੜਤਾਲ ਨਹੀਂ। 20 ਵਾਰੀ 50 ਵਾਰੀ ਲਿਖ ਕੇ ਦੇਤਾ, ਤਾਂ ਕਿੱਥੇ ਜਾਵਾਂਗੇ ਅਸੀਂ?
ਤੁਹਾਡਾ ਜੇਕਰ ਹੁਣ ਨਹੀਂ ਤੁਹਾਡੀ ਗੱਲ ਸੁਣੀ ਜਾਂਦੀ, ਤੁਸੀਂ ਬਾਰ-ਬਾਰ ਜਾਣੀ ਕਿ ਪ੍ਰਸ਼ਾਸਨ ਕੋਲੇ ਵੀ ਗਏ ਆ, ਤੁਸੀਂ ਕਹਿੰਦੇ ਅਸੀਂ ਨਗਰ ਕੌਂਸਲ 'ਚ ਵੀ ਗਏ, ਅਰਜ਼ੀਆਂ ਐਪਲੀਕੇਸ਼ਨਾਂ ਵੀ ਦਿੱਤੀਆਂ, ਨਹੀਂ ਗੱਲ ਸੁਣੀ, ਤੁਸੀਂ ਧਰਨੇ ਵੀ ਲਾਏ ਆ ਬਾਰ-ਬਾਰ। ਜੇਕਰ ਹੁਣ ਤੁਹਾਡੀ ਨਹੀਂ ਸੁਣੀ ਜਾਂਦੀ, ਤੁਹਾਡੇ ਵੱਲੋਂ ਅਗਲਾ ਤਿੱਖਾ ਸੰਘਰਸ਼ ਕੀ ਹੋਊਗਾ?
ਤਿੱਖਾ ਸੰਘਰਸ਼ ਇਹੀ ਹੋਊਗਾ ਵੀ ਲੈਣੋਂ ਪਾਰ ਸਾਰਾ ਏਰੀਆ ਇਕੱਠਾ ਕਰਾਂਗੇ ਜੀ।
ਜੀ।
ਕਿਉਂਕਿ ਇਹ ਮੇਰੇ ਵਾਰਡ ਦੇ ਵਿੱਚ ਤਾਂ ਚਲੋ ਹੈਗੀ ਹੈਗੀ ਆ, ਲੈਣੋਂ ਪਾਰ ਸਲਮ ਏਰੀਆ ਸਾਰਾ ਹੀ 15, 16, 17, ਉੱਥੇ ਵੀ ਇਹੀ ਹਾਲ ਹੈ।
ਜੀ।
15, 16 ਚ ਵੀ ਜੇ ਆਪਾਂ ਕਹੀਏ ਤਾਂ 19 21 ਫਰਕ ਹੋ ਸਕਦਾ ਹੈ, ਠੀਕ ਹੈ। ਤਾਂ ਅਸੀਂ ਲੈਣੋਂ ਪਾਰ ਸਾਰਾ ਏਰੀਆ ਇਕੱਠ ਕਰਾਂਗੇ, ਸ਼ਹਿਰ ਦੇ ਲੋਕਾਂ ਨੂੰ ਇਕੱਠ ਕਰਾਂਗੇ, ਜਿਹੜੇ ਚ ਭਾਵੇਂ ਤੇਲੀ ਮਹੱਲਾ ਹੋ ਗਿਆ ਜਾਂ ਪਟਵਾਰੀਆਂ ਵਾਲੀ ਗਲੀ ਹੈ ਜਾਂ ਹੋਰ ਜਿਹੜੇ ਇਦਾਂ ਦੇ ਏਰੀਏ ਹੈਗੇ ਆ ਜਿੱਥੇ ਲੋਕ ਇਦਾਂ ਦੀ ਜ਼ਿੰਦਗੀ ਮੰਨ ਲਓ ਜੀ ਰਹੇ ਆ, ਉਹਨਾਂ ਨੂੰ ਸਾਰੇ ਇਕੱਠੇ ਕਰਕੇ ਇੱਕ ਪਲੇਟਫਾਰਮ ਤੇ ਇੱਕ ਵੱਡਾ ਸੰਘਰਸ਼ ਕਰਾਂਗੇ ਜਿਹੜਾ ਅਣਮਿੱਥੇ ਸਮੇਂ ਲਈ ਹੋਊਗਾ ਔਰ ਕਿਸੇ ਦੀ ਗੱਲ ਨਹੀਂ ਸੁਣੀ ਜਾਊਗੀ, ਨਾ ਅਸੀਂ ਉੱਠਾਂਗੇ, ਉਦੋਂ ਹੀ ਉੱਠਾਂਗੇ ਜਦੋਂ ਸਾਡਾ ਹੱਲ ਹੋਊ।
ਜੀ ਰਹੇ ਆ। ਜੀ, ਓਕੇ। ਐਮਐਲਏ ਸਾਹਿਬ, ਇਹ ਲੋਕਾਂ ਦੀ ਫਰਿਆਦ ਬਿਲਕੁਲ ਸਹੀ ਹੈ। ਇਹਨਾਂ ਨੇ ਤੁਹਾਨੂੰ ਕਹਿਣਾ, ਨਾ ਤਾਂ ਨਗਰ ਕੌਂਸਲ ਨੂੰ ਕਹਿਣਾ, ਨਾ ਨਗਰ ਕੌਂਸਲ ਦੇ ਕਿਸੇ ਮੁਲਾਜ਼ਮ ਨੂੰ ਕਹਿਣਾ, ਕਿਉਂਕਿ ਇਹ ਲੋਕਾਂ ਨੇ ਤੁਹਾਨੂੰ ਆਸ ਉਮੀਦ ਰੱਖ ਕੇ ਵੋਟਾਂ ਪਾਈਆਂ ਸੀ। ਇਹਨਾਂ ਲੋਕਾਂ ਦਾ ਤੁਹਾਡੇ ਉੱਤੇ ਜ਼ੋਰ ਹੈ। ਗੱਲ ਵੀ ਇਹਨਾਂ ਦੀ ਜਾਇਜ਼ ਹੈ। ਜੇਕਰ ਐਮਐਲਏ ਚਾਹਵੇ ਤਾਂ ਕੀ ਕੁਝ ਨਹੀਂ ਹੁੰਦਾ, ਮੰਡੀ ਦੇ ਵਿੱਚ ਸਭ ਕੁਝ ਹੋ ਸਕਦਾ। ਸਰਕਾਰ ਉਹਨਾਂ ਦੀ ਆ, ਜਾਣੀ ਕਿ ਐਮਐਲਏ ਉਹਨਾਂ ਦਾ, ਫਿਰ ਵੀ ਲੋਕਾਂ ਦੇ ਕੰਮ ਨਾ ਹੋਣ, ਬੜੇ ਦੁੱਖ ਦੀ ਗੱਲ ਆ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਤਾਰਾ, ਫਿਰ ਮਿਲਦੇ ਹਾਂ, ਧੰਨਵਾਦ।